ਵਿਸ਼ਵ ਪ੍ਰਸਿੱਧ ਤਿਰੂਪਤੀ ਲੱਡੂ ਬਣਾਉਣ ਵਿੱਚ ਘਟੀਆ ਸਮੱਗਰੀ ਅਤੇ ਜਾਨਵਰਾਂ ਦੀ ਚਰਬੀ ਦੀ ਕਥਿਤ ਵਰਤੋਂ ਨੂੰ ਲੈ ਕੇ ਵੱਡਾ ਵਿਵਾਦ ਖੜ੍ਹਾ ਹੋ ਗਿਆ। ਸੱਤਾਧਾਰੀ ਤੇਲਗੂ ਦੇਸ਼ਮ ਪਾਰਟੀ ਨੇ ਵੀਰਵਾਰ ਨੂੰ ਇੱਕ ਦਾਅਵਾ ਕੀਤਾ ਹੈ ਕਿ ਗੁਜਰਾਤ ਸਥਿਤ ਪਸ਼ੂ ਧਨ ਪ੍ਰਯੋਗਸ਼ਾਲਾ ਨੇ ਮਿਲਾਵਟ ਦੀ ਪੁਸ਼ਟੀ ਕੀਤੀ ਹੈ। ਟੀਡੀਪੀ ਦੇ ਬੁਲਾਰੇ ਅਨਮ ਵੈਂਕਟ ਰਮਨਾ ਰੈਡੀ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਕਥਿਤ ਲੈਬ ਰਿਪੋਰਟ ਦਿਖਾਈ, ਜਿਸ ਵਿੱਚ ਦਿੱਤੇ ਗਏ ਘਿਓ ਦੇ ਨਮੂਨੇ ਵਿੱਚ ਬੀਫ ਟੈਲੋ ਦੀ ਮੌਜੂਦਗੀ ਦੀ ਪੁਸ਼ਟੀ ਕੀਤੀ ਗਈ ਹੈ। ਇਸ ਖੁਲਾਸੇ ਤੋਂ ਬਾਅਦ ਆਂਧਰਾ ਪ੍ਰਦੇਸ਼ ਦੀ ਰਾਜਨੀਤੀ 'ਚ ਬੜਾ ਤੂਫਾਨ ਖੜ੍ਹਾ ਹੋ ਗਿਆ। ਆਂਧਰਾ ਪ੍ਰਦੇਸ਼ ਦੇ ਪ੍ਰਧਾਨ ਵਾਈਸ ਸ਼ਰਮੀਲਾ ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਲਿਖਿਆ ਕਿ ਲੱਖਾਂ ਹਿੰਦੂਆਂ ਦੁਆਰਾ ਪੂਜਣ ਵਾਲੇ ਦੇਵਤੇ ਵੈਂਕਟੇਸ਼ ਨੂੰ ਬਦਨਾਮ ਕੀਤਾ ਜਾ ਰਿਹਾ। ਆਓ ਵੇਖਦੇ ਹਾਂ ਕੀ ਆ ਪੂਰਾ ਮਾਮਲਾ। ਵਿਸ਼ਵ ਪ੍ਰਸਿੱਧ ਤਿਰੂਪਤੀ ਲੱਡੂ ਬਣਾਉਣ ਵਿੱਚ ਘਟੀਆ ਸਮੱਗਰੀ ਅਤੇ ਜਾਨਵਰਾਂ ਦੀ ਚਰਬੀ ਦੀ ਕਥਿਤ ਵਰਤੋਂ ਨੂੰ ਲੈ ਕੇ ਇੱਕ ਵੱਡਾ ਵਿਵਾਦ ਖੜ੍ਹਾ ਹੋ ਗਿਆ। ਸੱਤਾਧਾਰੀ ਤੇਲਗੂ ਦੇਸ਼ਮ ਪਾਰਟੀ ਨੇ ਵੀਰਵਾਰ ਨੂੰ ਦਾਅਵਾ ਕੀਤਾ ਹੈ ਕਿ ਗੁਜਰਾਤ ਸਥਿਤ ਪਸ਼ੂ ਧਨ ਪ੍ਰਯੋਗਸ਼ਾਲਾ ਨੇ ਮਿਲਾਵਟ ਦੀ ਪੁਸ਼ਟੀ ਕੀਤੀ ਹੈ। ਟੀਡੀਪੀ ਦੇ ਬੁਲਾਰੇ ਅਨਮ ਵੈਂਕਟ ਰਮਨਾ ਰੈਡੀ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਕਥਿਤ ਲੈਬ ਰਿਪੋਰਟ ਦਿਖਾਈ, ਜਿਸ ਵਿੱਚ ਦਿੱਤੇ ਗਏ ਘਿਓ ਦੇ ਨਮੂਨੇ ਵਿੱਚ ਬੀਫ ਟੈਲੋ ਦੀ ਮੌਜੂਦਗੀ ਦੀ ਪੁਸ਼ਟੀ ਕੀਤੀ ਗਈ ਹੈ। ਇਸ ਖੁਲਾਸੇ ਤੋਂ ਬਾਅਦ ਆਂਧਰਾ ਪ੍ਰਦੇਸ਼ ਦੀ ਰਾਜਨੀਤੀ ਵਿੱਚ ਤੂਫਾਨ ਖੜ੍ਹਾ ਹੋ ਗਿਆ। ਆਂਧਰਾ ਪ੍ਰਦੇਸ਼ congress ਪ੍ਰਧਾਨ ਵੀ ਐਸ ਸ਼ਰਮੀਲਾ ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਲਿਖਿਆ, ਲੱਖਾਂ ਹਿੰਦੂਆਂ ਦੁਆਰਾ ਪੂਜਣ ਵਾਲੇ ਦੇਵਤੇ ਵੈਂਕਟੇਸ਼ ਨੂੰ ਬਦਨਾਮ ਕੀਤਾ ਗਿਆ। ਅਸੀਂ ਸੀਐਮ ਚੰਦਰਬਾਬੂ ਨਾਇਡੂ ਤੋਂ ਮੰਗ ਕਰਦੇ ਹਾਂ, ਜੇਕਰ ਤੁਹਾਡੇ ਦੋਸ਼ਾਂ ਦਾ ਕੋਈ ਸਿਆਸੀ ਪਹਿਲੂ ਨਹੀਂ ਹੈ, ਜੇਕਰ ਤੁਹਾਡੀਆਂ ਭਾਵਨਾਵਾਂ ਦਾ ਰਾਜਨੀਤੀਕਰਨ ਦਾ ਕੋਈ ਇਰਾਦਾ ਨਹੀਂ ਹੈ, ਤਾਂ ਤੁਰੰਤ ਇਹਦੀ ਇੱਕ ਉੱਚ ਪੱਧਰੀ ਕਮੇਟੀ ਗਠਨ ਕੀਤੀ ਜਾਵੇ ਜਾਂ ਫਿਰ ਜਾਂਚ ਸੀਬੀਆਈ ਤੋਂ ਕਰਵਾਈ ਜਾਵੇ। ਸਵਾਦ ਅਤੇ ਗੁਣਵੱਤਾ ਨੂੰ ਬਹਾਲ ਕਰਨ ਲਈ ਟੀਟੀਡੀ ਨੂੰ ਕਈ ਉਪਾਅ ਸੁਲਝਾਉਣ ਤੋਂ ਇਲਾਵਾ ਕਮੇਟੀ ਨੇ ਐਨਡੀਡੀਬੀ ਗੁਜਰਾਤ ਨੂੰ ਘਿਓ ਦੇ ਨਮੂਨੇ ਵੀ ਭੇਜੇ ਹਨ। ਜੁਲਾਈ ਵਿੱਚ ਜਾਰੀ ਪ੍ਰਯੋਗਸ਼ਾਲਾ ਦੀਆਂ ਰਿਪੋਰਟਾਂ ਵਿੱਚ ਲੱਡੂਆਂ ਵਿੱਚ ਚਰਬੀ ਦੀ ਮੌਜੂਦਗੀ ਦੀ ਪੁਸ਼ਟੀ ਹੋਈ ਸੀ। ਟੀਟੀਡੀ ਨੇ ਤਾਮਿਲਨਾਡੂ ਦੇ ਡਿੰਡੀਗੁਲ ਸਥਿਤ ਏਆਰ ਡੈਰੀ ਫੂਡਜ਼ ਦੁਆਰਾ ਸਪਲਾਈ ਕੀਤੇ ਘਿਓ ਦਾ ਸਟਾਕ ਵਾਪਸ ਕਰ ਦਿੱਤਾ ਅਤੇ ਠੇਕੇਦਾਰ ਨੂੰ ਬਲੈਕਲਿਸਟ ਕਰ ਦਿੱਤਾ। ਇਸ ਤੋਂ ਬਾਅਦ ਟੀਟੀਡੀ ਨੇ ਘਿਓ ਦੀ ਸਪਲਾਈ ਲਈ ਕਰਨਾਟਕ ਮਿਲਕ ਫੈਡਰੇਸ਼ਨ ਨੂੰ ਚੁਣਿਆ। ਟੀਟੀਡੀ ਨੇ ਪ੍ਰਸਾਦਮ ਦੀ ਗੁਣਵੱਤਾ ਦੀ ਜਾਂਚ ਕਰਨ ਲਈ ਇੱਕ ਮਾਹਰ ਕਮੇਟੀ ਦਾ ਗਠਨ ਵੀ ਕੀਤਾ। ਮੈਂਬਰਾਂ ਵਿੱਚ National Dairy Research Institute Vijayawada ਦੇ ਸਾਬਕਾ ਪ੍ਰਿੰਸੀਪਲ ਵਿਗਿਆਨੀ doctor B Surendranath Bhaskar Reddy, dairy ਮਾਹਰ professor V Mahadevan, I I M Bengaluru ਤੇ ਤੇਲੰਗਾਨਾ ਵੈਟਰਨਰੀ ਯੂਨੀਵਰਸਿਟੀ ਤੋਂ ਡਾਕਟਰ ਜੀ ਸਵਰਨਲਥਾ ਸ਼ਾਮਿਲ ਸਨ। ਟੀਡੀਪੀ ਸਰਕਾਰ ਨੇ ਜੂਨ ਵਿੱਚ ਸੀਨੀਅਰ ਆਈਏਐਸ ਅਧਿਕਾਰੀ ਦੇ ਸ਼ਿਆਮਲਾ ਰਾਓ ਨੂੰ ਤਿਰਮੁੱਲਾ ਤਿਰੂਪਤੀ ਦੇਵਨਾਥਨ ਟੀਟੀਡੀ ਦਾ ਨਵਾਂ ਕਾਰਜਕਾਰੀ ਅਧਿਕਾਰੀ ਵੀ ਨਿਯੁਕਤ ਕੀਤਾ ਸੀ। ਟੀਡੀਪੀ ਖੁਦ ਮੰਦਰ ਕੰਪਲੈਕਸ ਦਾ ਪ੍ਰਬੰਧ ਕਰਦੀ ਹੈ। ਤਿਰੂਪਤੀ ਸੁਧਾਰ ਲਈ ਕਈ ਫੈਸਲੇ ਲਏ ਗਏ ਹਨ। ਇਸ ਵਿੱਚ ਲੱਡੂਆਂ ਦੀ ਕਥਿਤ ਘਟੀਆ ਗੁਣਵੱਤਾ, ਸਵਾਦ ਅਤੇ ਬਣਤਰ ਦੀ ਜਾਂਚ ਦੇ ਹੁਕਮ ਵੀ ਦਿੱਤੇ ਗਏ ਹਨ।
ਕਥਿਤ ਪ੍ਰਯੋਗਸ਼ਾਲਾ ਦੀ ਰਿਪੋਰਟ ਵਿੱਚ ਨਮੂਨਿਆਂ ਵਿੱਚ ਲਾਰਡ ਸੂਰ ਦੀ ਚਰਬੀ ਨਾਲ ਸੰਬੰਧਿਤ ਮੱਛੀ ਦੇ ਤੇਲ ਦੀ ਮੌਜੂਦਗੀ ਦਾ ਵੀ ਦਾਅਵਾ ਕੀਤਾ ਗਿਆ। ਲੱਡੂਆਂ ਦਾ ਸੈਂਪਲ ਨੌਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਲਿਆ ਗਿਆ ਸੀ ਅਤੇ ਲੈਬੋਰੇਟਰੀ ਦੀ ਰਿਪੋਰਟ ਸੋਲਾਂ ਜੁਲਾਈ ਨੂੰ ਆਈ ਸੀ। ਮੁੱਖ ਵਿਵਾਦ ਬੀਫ ਟੈਲੋ ਦੀ ਕਥਿਤ ਵਰਤੋਂ ਨਾਲ ਸੰਬੰਧਿਤ ਹੈ। ਇਹ ਸਮੱਗਰੀ ਬੀਫ ਦੇ ਕੱਟਾਂ ਤੋਂ ਚਰਬੀ ਹੁੰਦੀ ਹੈ, ਜਿਵੇਂ ਕਿ ਰੰਪ ਰੋਸਟ, ਪਸਲੀਆਂ ਤੇ ਸਟੀਕ। ਇਹ ਮੀਟ ਤੋਂ ਕੱਢੀ ਗਈ ਸ਼ੁੱਧ ਚਰਬੀ ਨੂੰ ਪਿਘਲਾ ਕੇ ਵੀ ਬਣਾਇਆ ਜਾ ਸਕਦਾ ਹੈ, ਜੋ ਠੰਡਾ ਹੋਣ ਤੋਂ ਇੱਕ ਲਚਕਦਾਰ ਪਦਾਰਥ ਵਿੱਚ ਬਦਲ ਜਾਂਦਾ ਹੈ। ਇਹ ਕਮਰੇ ਦੇ ਤਾਪਮਾਨ ਤੇ ਨਰਮ ਮੱਖਣ ਵਰਗਾ ਦਿਖਾਈ ਦਿੰਦਾ। ਤਿਰੂਪਤੀ ਮੰਦਿਰ ਵਿੱਚ ਲੱਡੂਆਂ ਦਾ ਪ੍ਰਸ਼ਾਦ ਤਿਆਰ ਕੀਤਾ ਜਾਂਦਾ ਹੈ। ਹਰ ਰੋਜ਼ ਤਿੰਨ ਲੱਖ ਲੱਡੂ ਬਣਾਏ ਜਾਂਦੇ ਹਨ ਤੇ ਵੰਡੇ ਜਾਂਦੇ ਹਨ। ਲੱਡੂਆਂ ਵਿੱਚ ਬੀਫ ਚਰਬੀ, ਜਾਨਵਰਾਂ ਦੀ ਚਰਬੀ, ਮੱਛੀ ਦਾ ਤੇਲ ਮਿਲਾਇਆ ਜਾਣ ਦੀ ਆਸ਼ੰਕਾ ਲਗਾਈ ਗਈ ਸੀ। ਇਹ ਸਭ ਘਿਓ ਵਿੱਚ ਪਾਇਆ ਜਾਂਦਾ ਸੀ, ਜਿਸ ਤੋਂ ਲੱਡੂ ਤਿਆਰ ਕੀਤੇ ਜਾਂਦੇ ਸਨ। ਹੈਰਾਨੀ ਦੀ ਗੱਲ ਇਹ ਹੈ ਕਿ ਇਹ ਲੱਡੂ ਨਾ ਸਿਰਫ ਸ਼ਰਧਾਲੂਆਂ ਨੂੰ ਪ੍ਰਸ਼ਾਦ ਵਜੋਂ ਵੰਡੇ ਗਏ, ਸਗੋਂ ਇਹ ਲੱਡੂ ਪ੍ਰਸ਼ਾਦ ਵਜੋਂ ਭਗਵਾਨ ਨੂੰ ਵੀ ਭੇਂਟ ਕੀਤੇ ਗਏ ਸਨ। Bureau report, Hamdard T V.